ਸ਼ਿਰੋਮਣੀ ਅਕਾਲੀ ਦਲ ਦੇ ਆਪਸੀ ਪਾੜ ਤੋਂ ਬਾਅਦ ਹੁਣ ਵਿਵਾਦ ਲਗਾਤਾਰ ਵਧਦਾ ਜਾ ਰਿਹਾ। ਲੰਘੇ ਕੱਲ ਮੀਟਿੰਗਸ ਰੱਖੀਆਂ ਜਾਂਦੀਆਂ ਨੇ ਸ਼ਿਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਦੇ ਵਿੱਚ ਔਰ ਉਹਨਾਂ ਮੀਟਿੰਗਸ ਦੇ ਮੱਦੇਨਜ਼ਰ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦੋਵੇਂ ਧੜੇ ਹੁਣ ਆਹਮੋ ਸਾਹਮਣੇ ਹੋ ਸਕਦੇ ਨੇ। ਕਿਸੇ ਵੇਲੇ ਵੀ ਡਾਂਗ ਖੜਕ ਸਕਦੀ ਹੈ, ਕਿਸੇ ਵੇਲੇ ਵੀ ਲੜਾਈ ਛਿੜ ਸਕਦੀ ਹੈ। ਦਰਅਸਲ ਕਬਜ਼ੇ ਦੀਆਂ ਗੱਲਾਂ ਜਿਹੜੀਆਂ ਨੇ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਕਬਜ਼ਾ ਕੌਣ ਕਰ ਰਿਹਾ? ਕੀ ਬਾਗੀ ਧੜਾ ਕਬਜ਼ਾ ਕਰਨਾ ਚਾਹ ਰਿਹਾ? ਤੁਹਾਨੂੰ ਦੱਸ ਦਈਏ ਕਿ ਲੰਘੇ ਕੱਲ ਜਦੋਂ ਮੀਟਿੰਗ ਕੀਤੀ ਜਾਂਦੀ ਹੈ, ਦਲਜੀਤ ਚੀਮਾ ਉਸ ਤੋਂ ਬਾਅਦ ਬਰੀਫਿੰਗ ਵੀ ਦਿੰਦੇ ਨੇ, ਕਾਨਫਰੰਸ ਕਰਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨੇ, ਪਰ ਉਸ ਦੇ ਅਲੱਗਾ ਉੱਥੇ ਬਾਗੀ ਧੜਾ ਵੀ ਆਪਣੀ ਮੀਟਿੰਗ ਕਰਨ ਪਹੁੰਚਦਾ ਹੈ, ਪਰ ਉੱਥੇ ਆ ਕੇ ਵਿਵਾਦ ਖੜਾ ਹੋ ਜਾਂਦਾ। ਦਰਅਸਲ ਦਲਜੀਤ ਚੀਮਾ ਨੇ ਆਪਣੇ ਉਸ ਬਿਆਨ ਦੇ ਵਿੱਚ ਇਹ ਕਿਹਾ ਸੀ ਕਿ ਹਰ ਕਿਸੇ ਨੂੰ ਹੱਕ ਹੈਗਾ ਕਿ ਪਾਰਟੀ ਦੇ ਵਿੱਚ ਆ ਕੇ, ਪਾਰਟੀ ਦੀਆਂ ਇਕੱਤਰਤਾਵਾਂ ਦੇ ਵਿੱਚ ਆ ਕੇ ਤੇ ਆਪਣੇ ਪੱਖ ਰੱਖੇ ਜਾਣ, ਪਰ ਪਾਰਟੀ ਦੀਆਂ ਇਕੱਤਰਤਾਵਾਂ ਦੇ ਵਿੱਚ ਕੋਈ ਵੀ ਨਹੀਂ ਆਇਆ। ਸਗੋਂ ਇਸ ਤੋਂ ਸਾਫ਼ ਕਲੀਅਰ ਹੁੰਦਾ ਹੈ ਕਿ ਜਿਹੜਾ ਬਾਗੀ ਧੜਾ ਉਹ ਦਰਅਸਲ ਪਾਰਟੀ ਤੋਂ ਬਾਗੀ ਹੋ ਚੁੱਕਿਆ ਔਰ ਪਾਰਟੀ ਦੇ ਖਿਲਾਫ ਹੁਣ ਮੋਰਚੇ ਕਰਦਾ ਪਿਆ, ਪਾਰਟੀ ਦੇ ਖਿਲਾਫ ਪਲੈਨਿੰਗਸ, ਸ਼ੜਯੰਤਰ ਰਚੇ ਜਾ ਰਹੇ ਨੇ। ਔਰ ਇਸ ਆਧਾਰ ਦੇ ਵਿੱਚ ਪਾਰਟੀ ਦਫ਼ਤਰ ਦੇ ਅੰਦਰ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਦੇ ਧੜੇ ਵੱਲੋਂ ਜ਼ਿਆਦਾ ਲੀਡਰ ਜਿਹੜੇ ਨੇ ਲਿਆ ਕੇ ਬਿਠਾ ਦਿੱਤੇ ਗਏ ਨੇ ਔਰ ਜਿਸ ਦੇ ਚੱਲਦੇ ਲੰਘੇ ਕੱਲ ਵੀ ਜਦੋਂ ਉੱਥੇ ਬਾਗੀ ਧੜਾ ਪਹੁੰਚਿਆ ਤਾਂ ਅਚਾਨਕ ਸਵਾਲ ਖੜੇ ਹੋਣ ਲੱਗੇ ਕਿ ਕੀ ਇੱਥੇ ਹੁਣ ਹਾਲਾਤ ਵਿਗੜ ਸਕਦੇ ਨੇ, ਕੌਣ ਕਬਜ਼ਾ ਕਰਨਾ ਚਾਹ ਰਿਹਾ, ਇਹਦੇ ਉੱਤੇ ਸਵਾਲ ਖੜੇ ਹੋ ਰਹੇ ਸੀ। ਇੱਥੋਂ ਤੱਕ ਗੱਲਾਂ ਕਹੀਆਂ ਗਈਆਂ ਕਿ ਸ਼ਿਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਆਪਣਾ ਕਬਜ਼ਾ ਕਰਨਾ ਚਾਹੁੰਦੇ ਆ। ਹਾਲਾਂਕਿ ਬੇਸ਼ੱਕ ਜਿਹੜਾ ਬਾਗੀ ਧੜਾ ਉਹ ਵੀ ਅਕਾਲੀ ਦਲ ਦਾ ਹਿੱਸਾ ਹੈ, ਅਜੇ ਤੱਕ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਨਹੀਂ ਗਿਆ, ਪੂਰਨ ਤੌਰ ਦੇ ਉੱਤੇ ਪਾਰਟੀ ਦੇ ਅੰਦਰੋਂ ਬਰਖਾਸਤ ਨਹੀਂ ਕੀਤਾ ਗਿਆ, ਪਰ ਜੇ ਅਜੇ ਤੱਕ ਉਹ ਬਾਗੀ ਧੜਾ ਅਕਾਲੀ ਦਲ ਦਾ ਹੀ ਹਿੱਸਾ ਹੈ ਤਾਂ ਉਹਨਾਂ ਨੂੰ ਪੂਰਾ ਹੱਕ ਹੈ ਅਕਾਲੀ ਦਲ ਦੇ ਮੁੱਖ ਦਫ਼ਤਰ ਦੇ ਵਿੱਚ ਜਾ ਕੇ ਤੇ ਉੱਥੇ ਮੀਟਿੰਗ ਕਰਨ ਦਾ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਪਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਉੱਥੇ ਪਹਿਲਾਂ ਹੀ ਸੁਖਬੀਰ ਬਾਦਲ ਦੇ ਧੜੇ ਵੱਲੋਂ ਆਪਣੇ ਬੰਦੇ ਬਿਠਾ ਦਿੱਤੇ ਗਏ ਆ ਤਾਂ ਕਿਤੇ ਨਾ ਕਿਤੇ ਇਹ ਗੱਲਾਂ ਜਿਹੜੀਆਂ ਹੁਣ ਉੱਭਰਦੀਆਂ ਪਈਆਂ ਕਿ ਕਿਸੇ ਵੇਲੇ ਵੀ ਡਾਂਗ ਉੱਥੇ ਖੜਕ ਸਕਦੀ ਹੈ, ਕਿਸੇ ਕਿਸੇ ਵੇਲੇ ਵੀ ਖੜਾਕ ਹੋ ਸਕਦਾ। ਪਰ ਗੱਲ ਇਹ ਵੀ ਹੈ ਕਿ ਕੀ ਹੁਣ ਜੇ ਦਲਜੀਤ ਚੀਮਾ ਵਰਗਾ ਇੱਕ ਲੀਡਰ ਇਦਾਂ ਕਹਿ ਰਿਹਾ ਹੈ ਕਿ ਇਹ ਬਾਗੀ ਧੜਾ ਜਿਹੜਾ ਹੁਣ ਉਹ ਪਾਰਟੀ ਦੇ ਖਿਲਾਫ ਗਤੀਵਿਧੀਆਂ ਕਰਦਾ ਪਿਆ ਜਾਂ ਇਦਾਂ ਦੀ ਗੱਲਾਂ ਉੱਭਰਦੀਆਂ ਪਈਆਂ ਸਾਹਮਣੇ ਆ ਰਹੀਆਂ ਨੇ, ਤਾਂ ਕੀ ਹੁਣ ਪਾਰਟੀ ਪ੍ਰਧਾਨ ਵੱਲੋਂ ਬਾਗੀ ਧੜੇ ਦੇ ਲੀਡਰਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇਗਾ? ਕੀ ਹੁਣ ਹੌਲੀ-ਹੌਲੀ ਕਰਕੇ ਇਕੱਲੇ-ਇਕੱਲੇ ਬਾਗੀ ਲੀਡਰ ਦੇ ਖਿਲਾਫ ਜਿਹੜੀ ਐਕਸ਼ਨ ਕਮੇਟੀ ਦੀ ਰਿਪੋਰਟ ਹੁਣ ਆਵੇਗੀ, ਕੀ ਹੁਕਮ ਜਾਰੀ ਕਰ ਦਿੱਤੇ ਜਾਣਗੇ ਔਰ ਕੀ ਪਾਰਟੀ ਦੇ ਵਿੱਚੋਂ ਬਰਖਾਸਤ ਕਰ ਦਿੱਤਾ ਜਾਵੇਗਾ, ਬਾਹਰ ਕੱਢ ਦਿੱਤਾ ਜਾਵੇਗਾ? ਇਹ ਆਪਣੇ ਆਪ ਦੇ ਵਿੱਚ ਹੁਣ ਬੜੇ ਸਵਾਲ ਖੜੇ ਹੋ ਰਹੇ ਨੇ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.